ਲੋਕਾਂ ਦੇ ਵਿੱਚ ਜਨੂਨ ਪੈਦਾ ਹੋ ਜਾਂਦਾ ਉਹਨਾਂ ਦਾ ਨਾਮ ਸੁਣ ਕੇ, ਲੋਕਾਂ ਦੇ ਵਿੱਚ ਦੇਸ਼ ਪ੍ਰੇਮ ਦੀ ਭਾਵਨਾ ਪੈਦਾ ਹੋ ਜਾਂਦੀ ਉਹਨਾਂ ਦਾ ਨਾਮ ਸੁਣ ਕੇ, ਪਰ ਹਾਲ ਦੇਖੋ, ਹਾਲ ਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਵੀ ਕਰਤਾਰ ਸਿੰਘ ਸਰਾਭੇ ਦਾ ਮਾਰਗ ਦਾ ਬੋਰਡ ਹੈਗਾ, ਪਰ ਸ਼ਾਇਦ ਤੁਹਾਨੂੰ ਨਜ਼ਰ ਨਾ ਆਵੇ, ਹੁਣ ਤੁਹਾਨੂੰ ਨਜ਼ਰ ਆਵੇਗਾ। ਇੱਕ ਵਾਰੀ ਮੈਂ ਤੁਹਾਨੂੰ ਦਿਖਾ ਦਿੰਦਾ, ਮੇਰਾ ਰੁਮਾਲ ਹੈ, ਇਹ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜਿਹੜਾ ਮਾਰਗ ਹੈ। ਆਹ ਦੇਖੋ ਕਿਵੇਂ ਜਰਜਰ ਟੁੱਟਿਆ ਪਿਆ ਸਾਰਾ, ਆਹ ਦੇਖੋ। ਜਦੋਂ ਅੰਗਰੇਜ਼ਾਂ ਨੇ ਉਹਨਾਂ ਨੂੰ ਆਫਰ ਦਿੱਤੀ ਸੀ, ਅਸੀਂ ਤੁਹਾਨੂੰ ਫਾਂਸੀ ਨਹੀਂ ਦੇਵਾਂਗੇ, ਤੁਹਾਨੂੰ ਅਸੀਂ ਉਮਰ ਕੈਦ ਦੀ ਸਜ਼ਾ ਦੇਵਾਂਗੇ, ਤਾਂ ਕਰਤਾਰ ਸਿੰਘ ਸਰਾਭਾ ਜੀ ਨੇ, ਬਾਲਾ ਜਰਨੈਲ ਨੇ ਫਾਂਸੀ ਮੰਗੀ ਸੀ। ਹੱਸਦੇ ਹੱਸਦੇ ਫਾਂਸੀ ਦੇ ਉੱਤੇ ਝੂਲ ਗਏ ਸੀ, ਕਿਉਂਕਿ ਸਾਡੇ ਦੇਸ਼ ਨੂੰ ਆਜ਼ਾਦੀ ਮਿਲੇਗੀ। ਪਰ ਆਜ਼ਾਦੀ ਆਪਣੇ ਹੀ ਲੋਕਾਂ ਨੇ ਦੇਖੋ ਇਹ ਕਿੱਦਾਂ ਦਿੱਤੀ ਹੋਈ ਹੈ ਉਹਨਾਂ ਦੇ ਨਾਮ ਨੂੰ। ਸਾਡੇ ਸ਼ਹੀਦਾਂ ਨਾਲ, ਸਾਡੇ ਦੇਸ਼ ਦੇ ਬਾਲਾ ਜਰਨੈਲ ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਦੇ ਉੱਤੇ ਆ ਕੂੜੇ ਦੇ ਨਾਲ ਢਕਿਆ ਹੋਇਆ ਉਹਨਾਂ ਦਾ ਬੋਰਡ ਦੇਖੋ। ਉਹਨਾਂ ਦੇ ਨਾਮ ਦੀ ਕਿੰਨੀ ਬੇਅਦਬੀ ਕੀਤੀ ਹੋਈ ਹੈ। ਸ਼ਰਮ ਆਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਨੂੰ। ਫਿਰ ਗੱਲਾਂ ਕਰਦੇ ਅਸੀਂ ਪੰਜਾਬ ਨੂੰ ਮੈਲਬੌਰਨ ਅਤੇ ਕੈਨਬੇਰਾ ਬਣਾ ਦੇਵਾਂਗੇ। ਐਦਾਂ ਕੈਨਬੇਰਾ ਤੇ ਮੈਲਬੌਰਨ ਬਣਦਾ ਨੇ। ਆ ਟੁੱਟੇ ਪਏ, ਭੱਜੇ ਪਏ ਆ ਬੋਰਡ, ਗੰਦੇ ਪਏ ਆ ਬੋਰਡ, ਮਿੱਟੀ ਦੇ ਨਾਲ ਆ ਲਿਬੜੇ ਪਏ ਨੇ ਬੋਰਡ। ਹੁਕਮਰਾਨਾਂ ਦੀ ਨੀਤੀਆਂ ਖੈਰ ਕੱਲੀਆਂ ਕੀ ਕਰਨਾ, ਲੋਕਾਂ ਨੂੰ ਨਹੀਂ ਅਕਲ ਹੈਗੀ ਕਿ ਨਾ ਬੋਰਡ ਦੇ ਅੱਗੇ ਜਾ ਕੇ ਕੂੜਾ ਸਿੱਟੀ ਜਾਂਦੇ ਨੇ। ਔਰ ਭਾਈਵਾਲਾ ਚੌਂਕ ਤੋਂ ਲੈ ਕੇ ਰਾਏਕੋਟ ਤੱਕ ਸਾਰਾ ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਹੈ। ਅਠੱਤੀ ਕਿਲੋਮੀਟਰ ਦੀ ਇਹਦੀ ਜਿਹੜੀ ਲੈਂਥ ਹੈ, ਪਰ ਇਹਨੂੰ ਬਣਾਉਣ ਦੇ ਲਈ ਮੁੱਖ ਮੰਤਰੀ ਜੀ ਨੇ ਗ੍ਰਾਂਟ ਵੀ ਪਾਸ ਕੀਤੀ ਸੀ। ਸਾਰੀ ਗੱਲਬਾਤ ਅਸੀਂ ਤੁਹਾਨੂੰ ਅੱਗੇ ਜਾ ਕੇ ਦੱਸਾਂਗੇ, ਕਿਉਂਕਿ ਇਦਾਂ ਦੇ ਬੋਰਡ ਦੇ ਨਾਲ ਤੁਸੀਂ ਦੇਖੋ ਬੇਅਦਬੀ ਕਿੰਨੀ ਹੋਈ ਪਈ ਹੈ। ਸਾਡੇ ਸ਼ਹੀਦਾਂ ਨੇ ਹੱਸਦੇ ਹੱਸਦੇ ਜਾਨ ਕੁਰਬਾਨ ਕਰਤੀ ਸਾਡੇ ਲਈ, ਤੇ ਸਾਡੇ ਕੰਨਾਂ ਤੇ ਜੂੰ ਸਰਕ ਨਹੀਂ ਸਰਕਦੀ ਕਿ ਅਸੀਂ ਉਹਨਾਂ ਹੁਕਮਰਾਨਾਂ ਨੂੰ ਦੱਸ ਸਕੀਏ ਕਿ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਕੌਣ ਸੀਗੇ। ਉਹਨਾਂ ਨੇ ਭਗਤ ਸਿੰਘ ਨੂੰ ਪ੍ਰਮੋਟ ਕੀਤਾ ਤੇ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਜੀ ਨੂੰ ਪ੍ਰਮੋਟ ਕਰ ਦਿਓ। ਭਾਈ ਰਣਧੀਰ ਸਿੰਘ ਨਾਰੰਗਵਾਲ ਨੂੰ ਵੀ ਉਹ ਤੁਸੀਂ ਪ੍ਰਮੋਟ ਕਰੋ, ਜਗਤ ਸਿੰਘ ਬਿੰਜਲ ਨੂੰ ਵੀ ਤੁਸੀਂ ਪ੍ਰਮੋਟ ਕਰੋ। ਮਾਨ ਸਾਹਿਬ, ਤੁਸੀਂ ਇਕੱਲੇ ਪੰਜਾਬ ਨੂੰ ਤਾਂ ਨਹੀਂ ਬਦਲ ਸਕਦੇ, ਪਰ ਜਿਹੜੇ ਲੋਕ ਪੰਜਾਬ ਦੇ ਨਾਲ ਵਿਤਕਰਾ ਕਰਦੇ ਉਹਨਾਂ ਨੂੰ ਉਮਰ ਕੈਦ ਦੀਆਂ ਸਜ਼ਾਵਾਂ ਤਾਂ ਦੇ ਸਕਦੇ ਹੋ। ਕੁੱਲੀ ਕੁੱਲੀ ਪੁਕਾਰਦਾ ਜੱਗ ਸਾਨੂੰ, ਸਾਡਾ ਦੇਸ਼ 'ਚ ਝੂਲਦਾ ਨਿਸ਼ਾਨ ਕਿਉਂ ਨਹੀਂ? ਜਲੇ ਘਰ-ਬਾਰ ਸਾਡੇ, ਕੋਈ ਉੱਠਿਆ ਇਹਨੂੰ ਬੁਝਾਣ ਕਿਉਂ ਨਹੀਂ? ਦੋਸਤੋ, ਤੁਸੀਂ ਦੇਖ ਰਹੇ ਹੋ ਸਾਡੇ ਦਾਦੇ ਗਦਰੀ ਬਾਬੇ ਦੀ ਕੈਸੇਟਸ, ਤੇ ਆ ਨਾਲ ਤੁਸੀਂ ਮੇਰੇ ਦੇਖ ਸਕਦੇ ਹੋ। ਪਹਿਲਾਂ ਤੁਹਾਨੂੰ ਪਤਾ ਲੱਗੀ ਹੋਣਾ ਕਿ ਮੈਂ ਕਿਸੇ ਜੰਗਲਾਤੀ ਮਹਿਕਮੇ 'ਚ ਤਾਂ ਖੜਾ ਨਹੀਂ ਆ, ਆ ਕੂੜੇ ਦੇ ਢੇਰ ਤੇ ਖੜਾ ਆ। ਕੂੜੇ ਦੇ ਢੇਰ ਦੇ ਨਾਲ ਜਿਹੜੀ ਦਾਸਤਾਨ ਜੁੜੀ ਹੋਈ ਹੈ ਸਾਡੇ ਸ਼ਹੀਦਾਂ ਨਾਲ, ਸਾਡੇ ਦੇਸ਼ ਦੇ ਬਾਲਾ ਜਰਨੈਲ ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਦੇ ਉੱਤੇ ਆ ਕੂੜੇ ਦੇ ਨਾਲ ਢਕਿਆ ਹੋਇਆ ਉਹਨਾਂ ਦਾ ਬੋਰਡ ਦੇਖੋ, ਉਹਨਾਂ ਦੇ ਨਾਮ ਦਾ ਬੋਰਡ ਦੇਖੋ, ਆ ਕੂੜੇ ਦੇ ਨਾਲ ਢਕਿਆ ਹੋਇਆ ਇਹ ਬੋਰਡ ਹੈ। ਦੋਸਤੋ, ਮੇਰੇ ਪਿੱਛੇ ਬਿਜਲੀ ਦਾ ਪਾਵਰ ਪਲਾਂਟ ਹੈ। ਤੁਸੀਂ ਦੇਖੋ ਕਿ ਬਿਜਲੀ ਬੋਰਡ ਵਾਲਿਆਂ ਨੂੰ ਇਹ ਗੱਲ ਦਾ ਪਤਾ ਨਹੀਂ ਹੈ ਕਿ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭੇ ਦਾ ਨਾਮ ਵੀ ਪੁਸ਼ਤਾਂ ਤਾਰ ਦਿੰਦਾ ਹੈਗਾ। ਲੋਕਾਂ ਦੇ ਉੱਤੇ ਜਨੂਨ ਪੈਦਾ ਹੋ ਜਾਂਦਾ ਉਹਨਾਂ ਦਾ ਨਾਮ ਸੁਣ ਕੇ, ਲੋਕਾਂ ਦੇ ਵਿੱਚ ਦੇਸ਼ ਪ੍ਰੇਮ ਦੀ ਭਾਵਨਾ ਪੈਦਾ ਹੋ ਜਾਂਦੀ ਉਹਨਾਂ ਦਾ ਨਾਮ ਸੁਣ ਕੇ। ਪਰ ਹਾਲ ਦੇਖੋ, ਹਾਲ ਕੀ ਹੈ, ਕੂੜੇ ਦੇ ਢੇਰ ਦੇ ਉੱਤੇ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਦਾ ਨਾਮ ਚਮਕਾਇਆ ਹੈ। ਇਹ ਹੈ ਦੇਖੋ ਹੁਕਮਰਾਨਾਂ ਦੀ ਇਹ ਨੀਤੀਆਂ, ਹੁਕਮਰਾਨਾਂ ਦੀ ਨੀਤੀਆਂ ਖੈਰ ਕੱਲੀਆਂ ਕੀ ਕਰਨਾ, ਲੋਕਾਂ ਨੂੰ ਨਹੀਂ ਅਕਲ ਹੈਗੀ ਕਿ ਨਾ ਬੋਰਡ ਦੇ ਅੱਗੇ ਜਾ ਕੇ ਕੂੜਾ ਸਿੱਟੀ ਜਾਂਦੇ ਨੇ। ਉਹ ਦੇਖੋ, ਇੱਕ ਵਾਰੀ ਤੁਹਾਨੂੰ ਮੈਂ ਦਿਖਾ ਦਿੰਦਾ ਕਿ ਕੁਝ ਜਿਹੜੇ ਲੋਕ ਨੇ ਇੱਥੇ ਪੋਸਟਰ ਲੱਗੇ ਨੇ, ਆ ਪੋਸਟਰ ਹੈ, ਮੈਂ ਨਾਮ ਤਾਂ ਨਹੀਂ ਖੈਰ ਲਊਂਗਾ, ਇਹ ਪ੍ਰਮੋਸ਼ਨ ਦੇ ਲਈ ਗੱਲ ਹੋ ਜਾਏਗੀ, ਪਰ ਜਿਹੜਾ ਬੋਰਡ ਹੈ, ਬੋਰਡ ਦੇ ਉੱਤੇ ਕੁਝ ਲੋਕ ਰਿਸਪੈਕਟ ਵੀ ਕਰਦੇ ਨੇ, ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ। ਆ ਤੁਸੀਂ ਦੇਖ ਸਕਦੇ ਹੋ, ਕੁਝ ਲੋਕ ਇਹਨਾਂ ਦੇ ਨਾਮ ਨੂੰ ਜਾਣਦੇ ਵੀ ਹੈ ਚੰਗੀ ਤਰ੍ਹਾਂ, ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ, ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ, ਪਰ ਵੱਡੇ ਅਦਾਰਿਆਂ ਨੂੰ ਜੂੰ ਤੱਕ ਨਹੀਂ ਸਰਕਦੀ। ਅੱਗੇ ਜਾ ਕੇ ਪੈਲਸ ਵੀ ਹੈ। ਆ ਤੁਸੀਂ ਦੇਖੋ, ਆ ਹਾਲ ਇੱਕ ਵਾਰੀ ਤੁਹਾਨੂੰ ਦਿਖਾਵਾਂ ਬੋਰਡ ਦਾ ਕੀ ਹੈ। ਆਹ ਦੇਖੋ ਜੀ, ਆਹ ਹਾਲ ਹੈ ਜੀ। ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰੂੰਗਾ ਇੱਕ ਵਾਰੀ ਆ ਨੇੜੇ ਤੋਂ ਦਿਖਾਇਆ ਜਾਵੇ। ਆਹ ਦੇਖੋ ਜੀ, ਇਹ ਬੋਰਡ ਦੇ ਹਾਲ, ਸ਼ਹੀਦ ਕਰਤਾਰ ਸਿੰਘ ਸਰਾਭਾ ਬਾਲਾ ਜਰਨੈਲ ਦੇ ਨਾਮ ਦੇ ਹਾਲ ਨੇ। ਆ ਟੁੱਟੇ ਪਏ, ਭੱਜੇ ਪਏ ਆ ਬੋਰਡ, ਗੰਦੇ ਪਏ ਆ ਬੋਰਡ, ਮਿੱਟੀ ਦੇ ਨਾਲ ਆ ਲਿਬੜੇ ਪਏ ਨੇ ਬੋਰਡ। ਆ ਤੁਸੀਂ ਦੇਖੋ ਸਾਈਨ ਬੋਰਡ ਹੈ, ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਜਿਹੜਾ ਪਿੰਡ ਹੈ ਉਹ ਨੌਂ ਕਿਲੋਮੀਟਰ ਇੱਥੋਂ ਹੈ, ਔਰ ਭਾਈਵਾਲਾ ਚੌਂਕ ਤੋਂ ਲੈ ਕੇ ਰਾਏਕੋਟ ਤੱਕ ਇਹ ਸਾਰਾ ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਹੈ। ਅਠੱਤੀ ਕਿਲੋਮੀਟਰ ਦੀ ਇਹਦੀ ਜਿਹੜੀ ਲੈਂਥ ਹੈ, ਪਰ ਇਹਨੂੰ ਬਣਾਉਣ ਦੇ ਲਈ ਮੁੱਖ ਮੰਤਰੀ ਜੀ ਨੇ ਗ੍ਰਾਂਟ ਵੀ ਪਾਸ ਕੀਤੀ ਸੀ। ਸਾਰੀ ਗੱਲਬਾਤ ਅਸੀਂ ਤੁਹਾਨੂੰ ਅੱਗੇ ਜਾ ਕੇ ਦੱਸਾਂਗੇ, ਕਿਉਂਕਿ ਇਦਾਂ ਦੇ ਬੋਰਡ ਦੇ ਨਾਲ ਤੁਸੀਂ ਦੇਖੋ ਬੇਅਦਬੀ ਕਿੰਨੀ ਹੋਈ ਪਈ ਹੈ। ਸਾਡੇ ਸ਼ਹੀਦਾਂ ਨੇ ਹੱਸਦੇ ਹੱਸਦੇ ਜਾਨ ਕੁਰਬਾਨ ਕਰਤੀ ਸਾਡੇ ਲਈ, ਤੇ ਸਾਡੇ ਕੰਨਾਂ ਤੇ ਜੂੰ ਸਰਕ ਨਹੀਂ ਸਰਕਦੀ ਕਿ ਅਸੀਂ ਉਹਨਾਂ ਹੁਕਮਰਾਨਾਂ ਨੂੰ ਦੱਸ ਸਕੀਏ ਕਿ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਕੌਣ ਸੀਗੇ। ਅੱਗੇ ਚੱਲ ਕੇ ਆਪਾਂ ਦੇਖਦੇ ਹਾਂ ਜਿਹੜੇ ਟੁੱਟੇ ਪਏ ਬੋਰਡ ਨੇ, ਲੋਕ ਗੱਡੀਆਂ ਚੜਾ ਕੇ ਚਲੇ ਜਾਂਦੇ ਨੇ ਦਾਰੂ ਪੀਤੀ ਦੇ ਵਿੱਚ। ਆਓ ਤੁਹਾਨੂੰ ਦਿਖਾਉਂਦੇ ਸਾਰਾ ਰਸਤਾ ਕਿਹੜਾ ਇਹ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਵੀ ਕਰਤਾਰ ਸਿੰਘ ਸਰਾਭੇ ਦਾ ਮਾਰਗ ਦਾ ਬੋਰਡ ਹੈਗਾ, ਪਰ ਸ਼ਾਇਦ ਤੁਹਾਨੂੰ ਨਜ਼ਰ ਨਾ ਆਵੇ, ਹੁਣ ਤੁਹਾਨੂੰ ਨਜ਼ਰ ਆਵੇਗਾ। ਇੱਕ ਵਾਰੀ ਮੈਂ ਤੁਹਾਨੂੰ ਦਿਖਾ ਦਿੰਦਾ, ਮੇਰਾ ਰੁਮਾਲ ਹੈ, ਇਹ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜਿਹੜਾ ਮਾਰਗ ਹੈ। ਆਹ ਦੇਖੋ ਕਿਵੇਂ ਜਰਜਰ ਟੁੱਟਿਆ ਪਿਆ ਸਾਰਾ। ਆਹ ਦੇਖੋ, ਇੱਧਰ ਦੇਖੋ, ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ, ਇਹ ਹਾਲ ਆਹ ਦੇਖੋ ਕਿਵੇਂ ਟੁੱਟਿਆ ਹੋਇਆ। ਸਾਡੇ ਸ਼ਹੀਦਾਂ ਦੇ ਨਾਲ ਵਿਤਕਰਾ ਦੇਖੋ ਕਿੱਦਾਂ ਦਾ ਕੀਤਾ। ਆ ਵਿੱਚ ਹੀ ਆ ਦੇਖੋ ਕੀ ਚਟਨੀਆਂ ਵਗੈਰਾ ਸਿੱਟ ਰੱਖੀਆਂ ਨੇ। ਆ ਬੇਅਦਬੀ ਸ਼ਰੇਆਮ ਤੁਸੀਂ ਦੇਖੋ ਲੋਕਾਂ ਦੇ ਵੱਲੋਂ। ਜਦੋਂ ਅੰਗਰੇਜ਼ਾਂ ਨੇ ਉਹਨਾਂ ਨੂੰ ਆਫਰ ਦਿੱਤੀ ਸੀ, ਅਸੀਂ ਤੁਹਾਨੂੰ ਫਾਂਸੀ ਨਹੀਂ ਦੇਵਾਂਗੇ, ਤੁਹਾਨੂੰ ਅਸੀਂ ਉਮਰ ਕੈਦ ਦੀ ਸਜ਼ਾ ਦੇਵਾਂਗੇ, ਤਾਂ ਕਰਤਾਰ ਸਿੰਘ ਸਰਾਭਾ ਜੀ ਨੇ, ਬਾਲਾ ਜਰਨੈਲ ਨੇ ਫਾਂਸੀ ਮੰਗੀ ਸੀ। ਹੱਸਦੇ ਹੱਸਦੇ ਫਾਂਸੀ ਦੇ ਉੱਤੇ ਝੂਲ ਗਏ ਸੀ, ਕਿਉਂਕਿ ਸਾਡੇ ਦੇਸ਼ ਨੂੰ ਆਜ਼ਾਦੀ ਮਿਲੇਗੀ। ਪਰ ਆਜ਼ਾਦੀ ਆਪਣੇ ਹੀ ਲੋਕਾਂ ਨੇ ਦੇਖੋ ਇਹ ਕਿੱਦਾਂ ਦਿੱਤੀ ਹੋਈ ਹੈ ਉਹਨਾਂ ਦੇ ਨਾਮ ਨੂੰ, ਉਹਨਾਂ ਦੇ ਨਾਮ ਦੀ ਕਿੰਨੀ ਬੇਅਦਬੀ ਕੀਤੀ ਹੋਈ ਹੈ। ਸ਼ਰਮ ਆਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਨੂੰ। ਫਿਰ ਗੱਲਾਂ ਕਰਦੇ ਅਸੀਂ ਪੰਜਾਬ ਨੂੰ ਮੈਲਬੌਰਨ ਅਤੇ ਕੈਨਬੇਰਾ ਬਣਾ ਦੇਵਾਂਗੇ। ਐਦਾਂ ਕੈਨਬੇਰਾ ਤੇ ਮੈਲਬੌਰਨ ਬਣਦਾ ਨੇ।
ਮਾਨ ਸਾਹਿਬ ਦਾਅਵੇ ਤਾਂ ਬਹੁਤ ਵੱਡੇ ਵੱਡੇ ਕਰਦੇ ਆ, ਜਾ ਕੇ ਖਟਕੜ ਕਲਾਂ ਦੇ ਵਿੱਚ ਇਦਾਂ ਦੀਆਂ ਪੱਗਾਂ ਬੰਨ੍ਹ ਕੇ ਸਹੁੰ ਚੁੱਕ ਸਮਾਗਮ ਦੇ ਵਿੱਚ ਉਹਨਾਂ ਨੇ ਭਗਤ ਸਿੰਘ ਨੂੰ ਪ੍ਰਮੋਟ ਕੀਤਾ ਤੇ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਜੀ ਨੂੰ ਵੀ ਪ੍ਰਮੋਟ ਕਰ ਦਿਓ, ਭਾਈ ਰਣਧੀਰ ਸਿੰਘ ਨਾਰੰਗਵਾਲ ਨੂੰ ਵੀ ਉਹ ਤੁਸੀਂ ਪ੍ਰਮੋਟ ਕਰੋ, ਜਗਤ ਸਿੰਘ ਬਿੰਜਲ ਨੂੰ ਵੀ ਤੁਸੀਂ ਪ੍ਰਮੋਟ ਕਰੋ। ਮਾਨ ਸਾਹਿਬ, ਤੁਸੀਂ ਇਕੱਲੇ punjab ਨੂੰ ਤਾਂ ਨਹੀਂ ਬਦਲ ਸਕਦੇ, ਪਰ ਜਿਹੜੇ ਲੋਕ punjab ਦੇ ਨਾਲ ਵਿਤਕਰਾ ਕਰਦੇ ਹੋ ਉਹਨਾਂ ਨੂੰ ਉਮਰ ਕੈਦ ਦੀਆਂ ਸਜ਼ਾਵਾਂ ਤਾਂ ਦੇ ਸਕਦੇ ਹੋ, ਉਹਨਾਂ ਨੂੰ ਫਾਂਸੀ ਦੇ ਫੰਦਿਆਂ ਤੱਕ ਲਮਕਾ ਤਾਂ ਸਕਦੇ ਹੋ ਕਿ ਤੁਸੀਂ ਤਾਂ punjab ਦੇ ਗੱਦਾਰ ਹੋ। ਤੇ ਗੱਦਾਰਾਂ ਨੇ ਹਾਲ ਦੇਖੋ ਕੀ ਕੀਤਾ ਹੋਇਆ ਸਾਡੇ ਬਾਲਾ ਜਰਨੈਲ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਮਾਰਗ ਦਾ। ਪਿੱਛੇ ਤੁਸੀਂ ਦੇਖ ਹੀ ਲਿਆ ਹੋਣਾ ਕਿ ਹਾਲ ਕੀ ਹੈ ਸਾਡੇ punjab ਦੇ ਸ਼ਹੀਦਾਂ ਦਾ। ਤੇ ਸਾਰੀ ਜਿਹੜੀ ਗੱਲਬਾਤ ਹੈ, ਇਹ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਮਾਰਗ ਤੇ ਖੜੇ ਆ। ਇਹ ਭਾਈ ਬਾਲਾ ਚੌਂਕ ਤੋਂ ਲੈ ਕੇ ਰਾਏਕੋਟ ਤੱਕ ਦੀ ਜਿਹੜੀ ਦੂਰੀ ਹੈ ਅਠੱਤੀ ਕਿਲੋਮੀਟਰ ਹੈ, ਤੇ ਅਠੱਤੀ ਕਿਲੋਮੀਟਰ ਦੇ ਦੌਰਾਨ ਜਿਹੜਾ ਇਹਨਾਂ ਦੇ ਨਾਮ ਦੀ ਬੇਅਦਬੀ ਅਠੱਤੀ ਸੌ ਵਾਰ ਸ਼ਾਇਦ ਕੀਤੀ ਹੋਊਗੀ। ਸਾਡੇ ਨਾਲ ਬਲਦੇਵ ਸਿੰਘ ਸਰਾਭਾ ਜੀ ਜੁੜ ਚੁੱਕੇ ਨੇ ਤੇ ਸਰਾਭਾ ਸਾਹਿਬ ਦੀ ਜਥੇਬੰਦੀ ਦੇ ਸੁਪਰੀਮੋ ਵੀ ਨੇ, ਪ੍ਰੈਜ਼ੀਡੈਂਟ ਨੇ। ਸਾਰੀ ਗੱਲਬਾਤ ਕਰਦੇ ਹਾਂ ਕਿਉਂਕਿ ਜਿਹੜੀ ਇਸ ਰੋਡ ਦੀ ਸੱਚਾਈ ਹੈ, ਕਿੰਨੇ ਕੁ ਕਲੌਜ਼ ਹੈ, ਕਿੰਨੇ ਕੁ ਘਪਲੇ ਹੈ, ਕਿੰਨੇ ਕੁ ਸਰਕਾਰਾਂ ਇੱਥੇ ਆ ਕੇ ਕੌਲ ਕਰਾਰ ਵਾਅਦੇ ਨਿਭਾ ਕੇ ਚਲੀ ਚੁੱਕੀਆਂ ਨੇ। ਪਿੱਛੇ ਤੁਸੀਂ ਦੇਖ ਸਕਦੇ ਹੋ ਸਰਾਭਾ ਸਾਹਿਬ ਦਾ ਬੋਰਡ ਲੱਗਿਆ ਹੋਇਆ ਹੈ, ਪਰ ਇਹਨੂੰ ਸਰਾਭਾ ਸਾਹਿਬ ਦਾ ਮਾਰਗ ਕੋਈ ਨਹੀਂ ਕਹਿੰਦਾ, ਇਹਨੂੰ ਪੱਖੋਵਾਲ ਰੋਡ ਸਾਰੇ ਕਹਿੰਦੇ ਨੇ। ਬਲਦੇਵ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵਿੱਚ ਥੋੜ੍ਹਾ ਜਿਹਾ ਲਿੰਕ ਕਿਹਾ ਸੀਗਾ ਵੀ ਪੱਖੋਵਾਲ ਰੋਡ ਕਹਿੰਦੇ ਨੇ।
ਹਾਂਜੀ ਹਾਂਜੀ।
ਉਹ ਜਿਹੜੇ ਪੱਖੋਵਾਲ ਰੋਡ ਕਹਿੰਦੇ ਨੇ ਹੋਣਗੇ ਮਾਰਗ ਨੂੰ ਪਹਿਲਾਂ ਕਹਿੰਦੇ ਸੀਗੇ ਜਾਂ ਹੁਣ ਵੀ ਕਹੀ ਜਾਂਦੇ ਨੇ, ਉਹ ਨਲਾਇਕ ਲੋਕ ਨੇ।
ਹੂੰ ਹੂੰ
ਉਹਨਾਂ ਨੂੰ ਇਹ ਗੱਲ ਪੜ੍ਹ ਲੈਣੀ ਚਾਹੀਦੀ ਆ, ਕੰਧ 'ਤੇ ਲਿਖਿਆ ਸੱਚ ਪੜ੍ਹ ਲੈਣਾ ਚਾਹੀਦਾ ਵਾ ਕਿ ਜਿਨ੍ਹਾਂ ਨੇ ਦੇਸ਼ ਦੇ ਉੱਤੋਂ ਜਾਨਾਂ ਨਿਛਾਵਰ ਕੀਤੀਆਂ ਨੇ, ਉਹਨਾਂ ਦੇ ਨਾਮ ਦੇ ਉੱਤੇ ਵੱਡੇ ਸੰਘਰਸ਼ ਕਰ ਕਰਕੇ ਇਹ ਰੋਡ ਦੇ ਨਾਮ ਰਖਾਏ ਜਾਂਦੇ ਨੇ। ਜਿਵੇਂ ਪੂਰੇ punjab ਦੇ ਵਿੱਚ ਹੀ ਮਾਰਗਾਂ ਦੇ ਨਾਮ ਰੱਖੇ ਹੋਏ ਨੇ, ਜਿਵੇਂ ਗੁਰੂ ਗੋਬਿੰਦ ਸਿੰਘ ਮਾਰਗ ਦਾ ਹਾਲ ਦੇਖ ਲਓ ਤੁਸੀਂ, ਉਹਦੇ ਉੱਪਰ ਵੀ ਜਿਹੜੇ ਬੋਰਡਾਂ ਦੀ ਦੁਰਦਸ਼ਾ ਵਾ, ਜਿਹੜੀ ਲਗਾਤਾਰ ਸਾਡੀ ਸਮੂਹ ਜਥੇਬੰਦੀਆਂ ਦੇ ਨਾਲ ਸੰਪਰਕ ਕਰਕੇ ਅਸੀਂ ਉਹ ਵੀ ਮੰਗ ਕਰਦੇ ਸੀਗੇ ਕਿ ਉਹਨੂੰ ਵੀ ਦੁਬਾਰਾ ਲਿਖਿਆ ਜਾਵੇ, ਜਿਨ੍ਹਾਂ ਨੇ ਪਰਿਵਾਰ ਵਾਰਤਾ ਸਾਡੇ ਲਈ। ਤਾਂ ਓਕਣੀ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਦੇ ਆਦਰਸ਼ ਗੁਰੂ ਮੰਨ ਕੇ ਤੇ ਸਰਾਭਾ ਜੀ ਨੇ ਦੇਸ਼ ਲਈ ਕੁਰਬਾਨੀ ਦਿੱਤੀ, ਹੱਸ ਫਾਂਸੀ ਤੇ ਚੜ੍ਹੇ।
ਜੀ ਬਿਲਕੁਲ।
ਭਾਵੇਂ ਅੰਗਰੇਜ਼ਾਂ ਦੀ ਜਿਹੜੀ ਸਰਕਾਰ ਸੀ, ਉਹਨਾਂ ਦੇ ਜਿਹੜੇ ਜੱਜ ਸੀਗੇ, ਉਹ ਸਰਾਭਾ ਜੀ ਨੂੰ ਇਹ ਗੱਲ ਕਹਿੰਦੇ ਸੀਗੇ ਵੀ ਤੁਸੀਂ ਅਪੀਲ ਕਰ ਦਿਓ, ਤੁਹਾਨੂੰ ਸਜ਼ਾ ਨਹੀਂ ਦੇ ਦਿੰਦੇ, ਕਿਉਂਕਿ ਸਾਡਾ ਜਿਹੜਾ ਕਾਨੂੰਨ ਆ ਉਹ ਨਾਬਾਲਗ ਨੂੰ ਸਜ਼ਾ ਨਹੀਂ ਦਿੰਦਾ। ਕਿ ਸਰਾਭਾ ਜੀ ਦੀ ਉਮਰ ਸੀ ਜਿਹੜੀ ਸਾਢੇ ਉੱਨੀ ਸਾਲ ਦੀ ਸੀ, ਉਹਨਾਂ ਦਾ ਜਿਹੜਾ ਬਾਲਕ ਨਾਬਾਲਗ ਮੰਨਿਆ ਜਾਂਦਾ ਸੀ, ਤੇਈ ਸਾਲ ਦੇ ਨੂੰ ਉਹ ਮੰਨਦੇ ਸੀ, ਆਪਣੇ ਅਠਾਰਾਂ ਦੇ ਮੰਨਦੇ ਆ। ਤਾਂ ਸਰਾਭਾ ਜੀ ਨੇ ਫਾਂਸੀ ਤੇ ਚੜ੍ਹਨ ਨੂੰ ਦੇਸ਼ ਲਈ ਕੁਰਬਾਨ ਹੋਣ ਨੂੰ ਪਹਿਲ ਦਿੱਤੀ। ਪਰ ਅੱਜ ਸਾਡੇ ਜਿਹੜੇ ਲੋਕ ਨੇ, ਉਹਨਾਂ ਨੇ ਦੇਖੋ ਆਪਣਾ ਫਰਜ਼ ਉਹ ਕਰਦੇ ਆ ਦਾ ਨਹੀਂ ਕਰਦੇ ਹੈਗੇ। ਅਸੀਂ ਆਹ ਲੰਮਾ ਸੰਘਰਸ਼ ਕੀਤਾ, ਭਾਈ ਬਾਲਾ ਚੌਂਕ ਤੋਂ ਲਾ ਕੇ ਰਾਏਕੋਟ ਨੂੰ ਜਾਣ ਵਾਲਾ ਜਿਹੜਾ ਸ਼ਹੀਦ ਆਜ਼ਮ ਸਰਦਾਰ ਕਰਤਾਰ ਸਿੰਘ ਸਰਾਭਾ ਦੀ ਯਾਦ ਵਿੱਚ ਇਹ ਮਾਰਗ ਬਣਵਾਇਆ ਵਾ, ਠੀਕ ਹੈ ਜੀ।
ਜੀ ਜੀ।
ਇਸ ਮਾਰਗ ਦੇ ਉੱਪਰ, ਸਾਰੇ ਮਾਰਗ ਦੇ ਉੱਪਰ ਬੋਰਡ ਵੀ ਲੱਗੇ ਹੋਏ ਨੇ ਬਕਾਇਦਾ। ਤੁਸੀਂ ਆਹ ਦੇਖੋ, ਇਹਦੇ ਨਾਲ ਦੇ ਰੇਡੀਅਮ ਟੇਪ ਨਾਲ ਬੋਰਡ ਨੇ ਲੱਗੇ ਹੋਏ। ਫਿਰ ਕਿਲੋਮੀਟਰ ਵਾਲੇ ਤਾਂ ਸਾਰੇ ਅਠੱਤੀ ਕਿਲੋਮੀਟਰ ਰੈਕੋਰਡ ਤੱਕ ਆ ਜਿਹੜਾ ਲੱਗਿਆ ਹੋਇਆ। ਫਿਰ ਇਹ ਮਾਰਗ ਦਾ ਜਿਹੜੀ ਦੁਰਦਸ਼ਾ ਸੀ ਬਹੁਤ ਘਾਤਕ ਹੋ ਗਈ ਸੀ, ਇੱਥੇ ਬੜੀਆਂ ਮੌਤਾਂ ਹੁੰਦੀਆਂ ਸੀ, ਡੂੰਘੇ ਡੂੰਘੇ ਟੋਏ ਸੀ। ਉਹਦੇ ਲਈ ਵੀ ਸਾਡੇ ਨਾਲ ਸਮੂਹ ਜਥੇਬੰਦੀਆਂ ਨੇ ਸੰਪਰਕ ਦੇ ਵਿੱਚ ਆ ਕੇ ਅਸੀਂ ਇੱਥੇ ਮੰਗ ਕੀਤੀ ਕਿ ਇਸ ਰੋਡ ਨੂੰ ਵਧੀਆ ਬਣਾਇਆ ਜਾਵੇ, ਕਿਉਂਕਿ ਸ਼ਹੀਦ ਦੀ ਯਾਦ ਵਿੱਚ ਇਹਦਾ ਮਾਰਗ ਦਾ ਨਾਮ ਰੱਖਿਆ ਤੇ ਰੋਡ ਦਾ ਹਾਲ ਦੇਖ ਲਓ। ਪਰ ਉਹਦੇ ਵਿੱਚ ਚਲੋ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਬਣੀ, ਉਹਨਾਂ ਨੇ ਇਸ ਮਾਰਗ ਦੇ ਉੱਪਰ ਪੱਚੀ ਕਰੋੜ ਰੁਪਈਏ ਦਾ ਜਿਹੜਾ ਹੈਗਾ ਇਹ ਦੇ ਉੱਤੇ ਸਾਰਾ ਲੁੱਕ ਮਟੀਰੀਅਲ ਪਾ ਕੇ, ਪੱਥਰ ਪਾ ਕੇ ਵਧੀਆ ਬਣਾ ਦਿੱਤਾ।
ਜੀ ਜੀ ਹੂੰ
ਪਰ ਸਾਨੂੰ ਥੋੜ੍ਹਾ ਜਿਹਾ ਉਹਨਾਂ ਦਾ ਇਹ ਬਣਾਉਣ ਦੇ ਉੱਤੇ ਤਾਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਪਰ ਜਦੋਂ ਤੁਸੀਂ ਮਾਰਗ ਤਾਂ ਵਧੀਆ ਬਣਾਤਾ, ਜਿਹੜੇ ਮਾਰਗ ਦੇ ਉੱਤੇ ਬੋਰਡ ਸਰਾਭਾ ਜੀ ਦੇ ਮਾਰਗ ਦੇ ਉੱਤੇ ਬੋਰਡ ਲੱਗਣੇ ਚਾਹੀਦੇ ਨੇ, ਉਹ ਹਲੇ ਤੱਕ ਵੀ ਟੁੱਟੇ ਪਏ ਨੇ। ਕੁਝ ਕੁ ਸ਼ਰਾਰਤੀ ਲੋਕ ਨੇ ਜਿਹੜੇ ਉਹ ਦੇਖੋ ਬੋਰਡਾਂ ਨੂੰ ਵੀ ਨੁਕਸਾਨ ਪਹੁੰਚਾਈ ਜਾਂਦੇ ਆ।
ਹੂੰ
ਦੋ ਤਿੰਨ ਵਾਰੀ ਸਾਡੇ ਬੋਰਡ ਆ ਜਿਹੜੇ ਭੰਨਤੇ ਇਸ ਮਾਰਗ ਦੇ ਉੱਤੇ, ਕਿਉਂਕਿ ਗੱਡੀ ਮਾਰ ਦਿੰਦੇ ਆ। ਉਹ ਉਹਨਾਂ ਦੇ ਪਤਾ ਨਹੀਂ ਕੀ ਦਿਲ ਦੇ ਵਿੱਚ ਹੈਗਾ।
ਅੱਜ ਅੱਜ ਇੱਕ ਮਹੀਨਾ ਵੀ ਨਹੀਂ ਪੂਰਾ ਬੀਤਿਆ ਤੇ ਜਿਹੜੇ ਮੰਤਰੀ ਜੀ ਆਏ ਸੀਗੇ, ਕੈਬਨਿਟ ਮਿਨਿਸਟਰ ਸੀਗੇ, ਉਹ ਜਦੋਂ ਸਰਾਭਾ ਆਏ ਸੋਲਾਂ ਨਵੰਬਰ ਨੂੰ, ਉਹਨਾਂ ਦਾ ਜਦੋਂ ਮਤਲਬ ਪ੍ਰੋਗਰਾਮ ਕੀਤਾ ਜਾਂਦਾ, ਉਸ ਤੋਂ ਬਾਅਦ ਤੁਸੀਂ ਆਸ਼ਵਾਸਨ ਵੀ ਉਹਨਾਂ ਤੋਂ ਮੰਗਿਆ ਸੀ ਕਿ ਰੋਡ ਦੀ ਦੁਰਦਸ਼ਾ ਬੜੀ ਖਰਾਬ ਹੈ।
ਹਾਂਜੀ,
ਤੁਸੀਂ ਜਥੇਬੰਦੀ ਦੇ ਮੁੱਖ ਹੋਣ ਦੇ ਨਾਤੇ ਸਰਾਭਾ ਸਾਹਿਬ ਦੇ ਜਿਹੜੇ ਮੁੱਦੇ ਅਹਿਮ ਅੱਗੇ ਹੋ ਕੇ ਰੱਖਦੇ ਹੋ, ਬਲਦੇਵ ਜੀ, ਕੀ ਅੱਜ ਪੂਰਾ ਇੱਕ ਮਹੀਨਾ ਬੀਤਣ ਵਾਲਾ ਹੈ, ਕਿ ਲੱਗਿਆ ਕਿ ਤੁਹਾਨੂੰ ਉਹਨਾਂ ਵੱਲੋਂ ਜਾਂ ਜਿਹੜੇ ਇਸ ਰੋਡ ਦੇ ਰਿਸਪੌਂਸੀਬਲ ਬੰਦੇ ਨੇ, ਕੰਪਨੀਆਂ ਨੇ, ਉਹ ਉਹਨਾਂ ਨੇ ਕੋਈ ਹਰਕਤ ਕੀਤੀ ਹੈ?
ਮੇਰੇ ਪਿੰਡ ਦੇ ਜਿਹੜੇ ਸਰਪੰਚ ਨੇ ਬੀਬੀ ਕਮਲਜੀਤ ਕੌਰ, ਤੇ ਉਹਨਾਂ ਦੇ ਜਿਹੜੇ ਪਤੀ ਨੇ ਮਨਦੀਪ ਸਿੰਘ ਜੀ ਕਰਨਲ ਨੇ, ਫੌਜ ਦੇ ਵਿੱਚ ਸੇਵਾ ਨਿਭਾ ਕੇ ਆਏ ਨੇ। ਉਹਨਾਂ ਨੇ ਬਕਾਇਦਾ ਮੰਗ ਕੀਤੀ ਸੀ ਵੀ ਇਸ ਮਾਰਗ ਦੇ ਉੱਤੇ ਜਿਹੜੇ ਬੋਰਡ ਨੇ ਉਹ ਭੰਨ ਤੋੜ ਹੋ ਜਾਂਦੀ ਆ, ਜਾਂ ਬਾਬਾ ਜੀ ਦਾ ਨਾਮ ਮਿਟ ਜਾਂਦਾ ਵਾ, ਜਾਂ ਕਈ ਵਾਰੀ ਤੁਹਾਨੂੰ ਯਾਦ ਹੋਊਗਾ ਨਹਿਰੂ ਸਿਧਾਂਤ ਕੇਂਦਰ ਦੇ ਸਾਹਮਣੇ ਬੋਰਡ ਲੱਗਿਆ ਵੱਡਾ ਆਪਣਾ, ਤੇ ਆਪਣਾ ਗਾਹਾਂ ਬਸਾਲ ਚੌਂਕ ਦੇ ਵਿੱਚ ਲੱਗਿਆ, ਫੁੱਲਾਵਾਲ ਦੇ ਪੈਟਰੋਲ ਪੰਪ ਦੇ ਸਾਹਮਣੇ ਲੱਗਿਆ ਹੋਇਆ।
ਜੀ ਜੀ
ਤਾਂ ਉਹਦੇ ਵਿੱਚ ਜਿਹੜੇ ਸਾਡੇ ਪ੍ਰਵੇਸੀ ਮਜ਼ਦੂਰ ਇੱਥੇ ਹੈਗੇ ਨੇ, ਉਹਨਾਂ ਨੇ ਜਿਵੇਂ ਸੱਠ ਪੂਜਾ ਕਰਨੀ ਸੀ, ਉਹ ਵੱਡ ਵੱਡੀਆਂ ਫਲੈਸਾਂ ਕੱਢ ਕੇ ਉਹਦੇ ਉੱਤੇ ਚਮੇਟ ਦਿੰਦੇ ਨੇ।
ਹਾਂ
ਤਾਂ ਅਸੀਂ ਤਾਂ ਇਹ ਗੱਲ ਕਹਾਂਗੇ ਨਾ ਵੀ ਬੀੜੀਆਂ ਪੀਣੇ ਲੋਕ ਸਾਡੇ ਸ਼ਹੀਦਾਂ ਦੇ ਬੋਰਡ ਨੂੰ ਕਿਉਂ ਢੱਕਣਗੇ?
ਹਾਂ
ਤਾਂ ਕੁਝ ਕੁ ਮੇਰੇ ਪਿੰਡ ਦੇ ਵਿੱਚ ਇੱਕ ਪੁਜਾਰੀ ਆ, ਉਹਦੇ ਮਿਰਚ ਲੱਗੀ, ਉਹ ਪਤਾ ਕੀ ਕਹਿੰਦਾ?
ਹੂੰ ਹਾਂ ਅੱਛਾ,
ਕਹਿੰਦਾ ਆਪ ਵੀ ਤੋਂ ਦਾਰੂ ਪੀਤੇ ਹੋ। ਲੈ ਦੱਸ, ਇਹ ਕਿਹੜੀ ਦਲੀਲ ਆ ਉਹਦੀ?
ਨਹੀਂ ਤਾਂ ਤੁਹਾਡੇ ਕਕਾਰ ਸਾਹਿਬ ਪਾਈ ਹੋਈ ਹੈ, ਇੱਕ ਵਾਰੀ ਮੈਂ ਇੱਕ ਵਾਰ ਪਲੀਜ਼ ਅਮਰ ਇੱਕ ਵਾਰੀ ਦਿਖਾ ਦਿਓ ਵੀ ਇਹਨਾਂ ਨੂੰ ਕਹਿ ਰਹੇ ਵੀ ਦਾਰੂ ਪੀ ਕੇ ਤੁਸੀਂ ਇਦਾਂ ਬੋਲਦੇ ਹੋ, ਇੱਕ ਗੁਰਸਿੱਖ ਬੰਦੇ ਨੂੰ ਇਦਾਂ ਬੋਲ ਰਹੇ ਨੇ ਉਹ।
ਹਾਂ, ਮੈਂ ਅੰਮ੍ਰਿਤ ਛਕਿਆ, ਚਲੋ ਕੋਈ ਹਾਂ ਨਹੀਂ, ਉਹ ਇਦਾਂ ਦੇਖੋ, ਇਹ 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 ਲੋਕ ਨੇ ਜਿਹੜੇ ਇਹ ਇਹ ਗੁਰੂ ਘਰ ਦੇ ਵਿੱਚ ਬੈਠਣ ਯੋਗ ਹੈਗੇ ਨੇ?
ਹੂੰ
ਲਾਹਣਤੀ ਲੋਕ ਨੇ ਇਹ। ਤਾਂ ਅਸੀਂ ਉਹਨੂੰ ਦੱਸ ਵੀ ਦੇਣਾ ਚਾਹੁੰਦੇ ਆ, ਅਸੀਂ ਸਰਾਭਾ ਮਾਰਗ ਦੇ ਲੱਗੇ ਬੋਰਡਾਂ ਵੱਲ ਕਿਸੇ ਨੂੰ ਝਾਕਣ ਨਹੀਂ ਦਿਆਂਗੇ।
ਹੂੰ
ਅਸੀਂ ਬੀੜੀਆਂ ਵਾਲੇ ਕਿਹਾ ਵਾ, ਕਿਉਂਕਿ ਸਰਾਭਾ ਜੀ ਦੇ ਨਾਲ ਉਹ ਜਿਹੜੇ ਉੱਤੇ ਫੋਟੋਆਂ ਲਾਉਂਦੇ ਨੇ, ਉਹ ਵਾਕਈ ਬੀੜੀਆਂ ਪੀਣੇ ਪਾਨ ਖਾਣੇ ਨੇ। ਅਸੀਂ ਨਹੀਂ ਕਦੇ ਬਰਦਾਸ਼ਤ ਕਰਾਂਗੇ ਇਹ ਚੀਜ਼।
ਤੇ ਬਾਕੀ ਜੇ ਉਹਨੇ ਸਪੋਰਟ ਕਰਨੀ ਆ ਦੱਬ ਕੇ ਕਰੇ ਉਹਦੀ, ਅਸੀਂ ਨਾ ਕਦੇ ਕਿਸੇ ਤੋਂ ਡਰੇ ਆ ਨਾ ਕਿਸੇ ਨੂੰ ਡਰਾਉਣਾ।
ਨਹੀਂ, ਕਿਹੋ ਜਿਹੇ ਲੋਕ ਹੈ punjab ਦੇ ਵਿੱਚ ਆ ਕੇ punjab ਦੇ ਸ਼ਹੀਦਾਂ ਨੂੰ ਤਰਬਦਰ ਕਰ ਰਹੇ ਨੇ।
ਇਹ ਇੱਦਾਂ ਵੀ ਇੱਦਾਂ ਵੀ ਕਰਦੇ ਆ ਜੀ। ਤੇ ਉਹਦੇ ਵਿੱਚ ਉਹ ਉਹ ਸਾਡੇ ਪਿੰਡ ਵਿੱਚ ਰਹਿੰਦਾ, ਉਹਨੂੰ ਇੰਨਾ ਕੁ ਸੁਰਤ ਰਹਿਣੀ ਟਿਕਾਣੇ ਚਾਹੀਦੀ ਆ ਕਿ ਤੂੰ ਸਰਾਭੇ ਵਿੱਚ ਰਹਿ ਕੇ ਸ਼ਹੀਦ ਦੇ ਬਰਖਲਾਫ ਭੁਗਤਦਾ ਵਾ ਤੇ ਇਹਦੇ ਨਤੀਜੇ ਗਲਤ ਹੋ ਸਕਦੇ ਨੇ, ਕਿਉਂਕਿ ਸਾਡੇ ਜਿਹੜੇ ਲੋਕ ਨੇ ਸ਼ਹੀਦ ਕਰਤਾਰ ਸਿੰਘ ਸਰਾਭੇ ਨੂੰ ਰੱਬ ਵਾਂਗੂ ਪਿਆਰ ਕਰਦੇ ਨੇ।
ਜੀ
ਅਸੀਂ ਦੇਖੋ, ਮੈਂ ਭਾਵੇਂ ਅੰਮ੍ਰਿਤ ਛਕਿਆ, ਪਰ ਅਸੀਂ ਕਦੇ ਮੰਦਿਰ ਦੇ ਵਿੱਚ ਜਾਣ ਤੋਂ ਮਨਾਹੀ ਥੋੜ੍ਹਾ ਆ ਸਾਨੂੰ, ਅਸੀਂ ਜਾ ਸਕਦੇ ਹਾਂ।
ਬਿਲਕੁਲ। ਹੂੰ
ਤੇ ਅਸੀਂ ਧਾਰਮਿਕ ਭਾਵਨਾ ਨੂੰ ਕਿਸੇ ਦੇ ਨਾਲ ਠੇਸ ਨਹੀਂ ਪਹੁੰਚਾਉਂਦੇ ਹੈਗੇ, ਕਿਉਂਕਿ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ।
ਹੂੰ
ਸਾਡਾ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੱਸਦੇ ਹੀ ਇਹ ਗੱਲ ਆ। ਤਾਂ ਬਸ ਸਾਡੀ ਗੱਲ ਇਹ ਆ ਬਈ ਕਿਉਂ ਤੁਸੀਂ ਵਾਰ-ਵਾਰ ਇਸ ਮਾਰਗ ਨੂੰ ਨਿਸ਼ਾਨਾ ਬਣਾਉਂਦੇ ਹੋ? ਉਹਦੇ ਖਾਤਰ ਬੋਲੋ ਤਾਂ ਸਹੀ, ਬਾਬੇ ਬਾ ਖਾਤਰ, ਉਹਦੇ ਖਾਤਰ ਬੋਲਣ ਨੂੰ ਤਾਂ ਸਾਨੂੰ ਮੌਤ ਹਜੇ ਵੀ ਨਹੀਂ।
ਨਹੀਂ, ਹਾਲੇ ਤਾਂ ਕੋਈ ਉਪਰਾਲਾ ਕੀਤਾ ਗਿਆ ਐਡਮਿਨਿਸਟ੍ਰੇਸ਼ਨ ਵੱਲੋਂ?
ਅੱਜ ਸੋਲਾਂ ਨਵੰਬਰ ਨੂੰ ਸ਼ਹੀਦੀ ਦਿਹਾੜਾ ਲੰਘੇ ਨੂੰ, ਅੱਜ ਦਸ ਤਰੀਕ ਹੋ ਗਈ, ਛੇ ਦਿਨ ਰਹਿ ਗਏ, ਮਹੀਨਾ ਪੂਰਾ ਹੋ ਜਾਣਾ।
ਹਾਂ ਹੂੰ ਹੂੰ
ਮਹੀਨੇ ਦੇ ਵਿੱਚ ਅਸੀਂ ਜਿਹੜੀਆਂ ਮੰਗਾਂ ਕਰਦੇ ਸੀ, ਅਸੀਂ ਪਹਿਲਾਂ ਵੀ ਅਖਬਾਰਾਂ ਰਾਹੀਂ ਵੀ ਲਾਇਆ ਵਾ, ਆਪਣੇ ਇਲੈਕਟ੍ਰੋਨਿਕ ਮੀਡੀਆ ਰਾਹੀਂ ਵੀ ਖਬਰਾਂ ਲਾਈਆਂ ਨੇ ਬਈ ਇਹਦੇ ਉੱਤੇ ਜਿਹੜੇ ਬੋਰਡ ਨੇ ਉਹ ਝਾੜੀਆਂ 'ਚ ਲੁਕੇ ਪਏ ਨੇ, ਤੁਸੀਂ ਖੁਦ ਦੇਖ ਕੇ ਆਏ ਹੋ, ਠੀਕ ਹੈ ਜੀ।
ਜੀ ਬਿਲਕੁਲ।
ਉਹ ਬੋਰਡ ਪੱਟ ਕੇ ਸਿੱਟੇ ਪਏ ਨੇ। ਤੇ ਇੱਧਰ ਵੀ ਤੁਸੀਂ ਦੇਖ ਕੇ ਆਏ ਹੋ ਮਗਰਲੇ ਪਾਸੇ ਫੁੱਲ ਵਾਲ ਤੋਂ ਵਾਲੇ ਸਾਈਡ ਦੇ ਉੱਤੇ, ਉੱਥੇ ਕੋਲੇ ਬਾਥਰੂਮ ਕਰੀ ਜਾਂਦੇ ਨੇ।
ਹੂੰ
ਹੁਣ ਆਹ ਜਿੱਥੇ ਆਪਾਂ ਖੜੇ ਆ, ਇਹਦੇ ਉੱਤੇ ਬਕਾਇਦਾ ਉੱਥੇ ਲੱਗਿਆ ਹੋਇਆ ਵਾ ਕੈਮਰਾ, ਹਨਾ, ਲਿਖਿਆ ਹੋਇਆ ਪੰਜਾਬੀ ਵਿੱਚ ਵੀ ਇੱਥੇ ਕੂੜਾ ਨਾ ਸੁੱਟੋ, ਵੀ ਤੁਸੀਂ ਕੈਮਰੇ ਦੀ ਨਿਗਰਾਨੀ 'ਚੋਂ, ਠੀਕ ਆ।
ਜੀ, ਨਿਗਰਾਨੀ ਚ। ਹਾਂ ਹਾਂ।
ਆ ਫੇਰ ਵੀ ਨਹੀਂ ਹਟਦੇ ਹੈਗੇ, ਆ ਕੂੜਾ ਸਿੱਟੀ ਜਾਂਦੇ ਨੇ।
ਇੱਕ ਗੱਲ ਸਵਾਲ ਇਹ ਹੈ ਕਿ ਇਸ ਰੋਡ ਦੇ ਨਿਰਮਾਣ ਦੇ ਲਈ ਭਗਵੰਤ ਸਿੰਘ ਮਾਨ ਜੀ ਨੇ ਪੱਚੀ ਕਰੋੜ ਦਾ ਮੁਆਵਜ਼ਾ ਵੀ ਦਿੱਤਾ ਸੀਗਾ। ਕੀ ਦੱਸੋ ਵੀ ਇਹ ਜਿਹੜਾ ਪੱਚੀ ਕਰੋੜ ਰੁਪਇਆ ਹੈ ਇਸ ਰੋਡ ਦੇ ਉੱਤੇ ਪੁਰਾਤਨ ਤੌਰ ਤੇ ਪੂਰੇ ਪ੍ਰੋਪਰ ਤਰੀਕੇ ਨਾਲ ਲੱਗਿਆ ਹੈ ਕਿ ਨਹੀਂ?
ਦੇਖੋ, ਉਹਦੇ ਬਾਰੇ ਤਾਂ ਹੁਣ ਆਰਟੀ ਪਾ ਕੇ ਆਪਾਂ ਨੂੰ ਲੈਣਾ ਪਊਗਾ ਨਾ, ਕਿਉਂਕਿ ਪੱਚੀ ਕਰੋੜ ਥੋੜਾ ਨਹੀਂ ਹੁੰਦਾ, ਬਹੁਤ ਜ਼ਿਆਦਾ ਹੁੰਦਾ ਵਾ। ਪਰ ਪੱਚੀ ਕਰੋੜ ਲਾ ਕੇ ਇਸ ਰੋਡ ਦਾ ਜੇ ਬਣਾਉਂਦੇ ਆ, ਦੇਖੋ ਪੱਚੀ ਕਿਲੋਮੀਟਰ ਵੀ ਨਹੀਂ ਬਣਦਾ ਜਿੱਥੋਂ ਇਹ ਰੋਡ ਬਣਿਆ।
ਹੂੰ
ਜਿਵੇਂ ਮੈਂ ਸਾਡੇ ਜਿਹੜੇ ਵਿਧਾਇਕ ਨੇ ਮਨਪ੍ਰੀਤ ਵਾਲੀ, ਉਹਨਾਂ ਨੇ ਵੀ ਇਸ ਦਾ ਆਵਾਜ਼ ਬੁਲੰਦ ਕੀਤੀ ਸੀ ਵਿਧਾਨ ਸਭਾ ਦੇ ਵਿੱਚ, ਪਰ ਉਹਨਾਂ ਤੋਂ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਵਧੀਕੀ ਹੋ ਗਈ ਇਸ ਪਾਸੇ, ਕਿਉਂਕਿ ਉਹਨਾਂ ਨੇ ਭਾਈ ਬਾਲਾ ਚੌਂਕ ਤੋਂ ਲਾ ਕੇ ਰਾਏਕੋਟ ਤੱਕ ਦੀ ਬਜਾਏ ਪੱਖੋਵਾਲ ਵਾਲੇ ਪਾਸੇ ਕਹਿਤਾ, ਜਦ ਕਿ ਪੱਖੋਵਾਲ ਵਾਲੇ ਪਾਸੇ ਨਹੀਂ ਹੈਗਾ ਇਹ, ਇਹ ਭਾਈ ਬਾਲਾ ਚੌਂਕ ਤੋਂ ਰਾਏਕੋਟ ਤੱਕ ਆ ਅਠੱਤੀ ਕਿਲੋਮੀਟਰ ਵਾ।
ਹੂੰ ਹੂੰ
ਤੇ ਅਸੀਂ ਐਂ ਲੱਗ ਵਾਲੇ ਪਾਸੇ ਨੂੰ ਨਾ ਨਾ ਤੋਰੀਏ, ਕਿਉਂਕਿ ਲੋਕ ਭੰਬਲ ਭੂਸੇ 'ਚ ਪੈ ਜਾਣਗੇ।
ਹੂੰ
ਪੱਖੋਵਾਲ ਹੋਰ ਪਾਸੇ ਰਹਿ ਗਿਆ, ਹੁਣ ਸਰਾਭੇ ਵਾਲੇ ਭੱਠੇ ਤੋਂ ਸ਼ੁਰੂ ਹੁੰਦਾ ਵਾ ਤੇ ਜਿਹੜਾ ਰਾਏਕੋਟ ਨੂੰ ਸਿੱਧਾ ਮਾਰਗ ਜਾਂਦਾ ਵਾ।
ਜੀ
ਜੇ ਅਸੀਂ ਰਾਏਕੋਟ ਤੋਂ ਸਰਾਭੇ ਪਿੰਡ ਤੱਕ ਗੱਲ ਕਰੀਏ ਮਾਰਗ ਦੀ, ਟੋਪੋ ਟੋਪ ਆ, ਬੋਰਡ ਬਹੁਤ ਵਧੀਆ ਸਫਾਈ ਕਰਕੇ ਲਾਏ ਹੋਏ ਨੇ।
ਜੀ ਜੀ
ਮਹੀਨੇ ਬਾਅਦ ਉੱਥੋਂ ਜਿਹੜੇ ਮੁਲਾਜ਼ਮ ਨੇ ਸੜਕ ਮਹਿਕਮੇ ਨਾਲੋਂ ਸਫਾਈ ਕਰ ਦਿੰਦੇ ਨੇ।
ਹਾਂ
ਹੁਣ ਜਿਹੜੇ ਇੱਧਰੋਂ ਲੁਧਿਆਣੇ ਵਾਲੇ ਨੇ ਉਹ ਇੱਧਰ ਆਉਂਦੇ ਹੀ ਨਹੀਂ, ਗੇੜਾ ਵੀ ਨਹੀਂ ਮਾਰਦੇ। ਇੱਕ ਸਹਿਜਾਦਾ ਰਹਿੰਦਾ ਜਸਵਿੰਦਰ ਸਿੰਘ ਸੜਕ ਮਹਿਕਮੇ ਵਾਲਾ, ਅਸੀਂ ਉਹਨੂੰ ਕਈ ਵਾਰੀ ਬੇਨਤੀ ਕਰ ਚੁੱਕੇ ਹਾਂ ਵੀ ਇਹਦੀ ਤੁਸੀਂ ਬੋਰਡਾਂ ਦੀ ਸਫਾਈ ਕਰ ਦਿਆ ਕਰੋ।
ਹਾਂ
ਉਹ ਕਹਿੰਦਾ ਮੇਰੇ ਕੋਲੇ ਬੰਦੇ ਹੀ ਹੈ ਨਹੀਂ। ਬੰਦੇ ਤੂੰ ਬੰਦਾ ਹੀ ਆ, ਤੁਸੀਂ ਨਾਲ ਕਰਾ ਦਿਓ।
ਹੂੰ
ਦੇਖੋ, ਜਿਵੇਂ ਸਾਡੇ ਜਿਹੜੇ ਹੈਗੇ ਨੇ ਸੇਵਾਦਾਰ, ਉਹ ਸਾਡੇ ਜ਼ਰੂਰ ਆਪ ਦੇ ਤੌਰ ਤੇ ਕਰ ਦਿੰਦੇ ਨੇ, ਹੁਣ ਵੀ ਕਰਕੇ ਗਏ ਨੇ, ਪਰ ਹੁਣ ਅਸੀਂ ਜਾਣਬੁੱਝ ਕੇ ਨਹੀਂ ਕੀਤੇ ਆ ਹੁਣ, ਕਿਉਂਕਿ ਅਸੀਂ ਦੇਖਿਆ ਵੀ ਮੰਤਰੀ ਸਾਹਿਬ ਆ ਕੇ ਗਏ ਨੇ, ਐਲਾਨ ਕਰਕੇ ਗਏ ਵੀ ਮੈਂ ਬੋਰਡ ਉੱਚੇ ਕਰਕੇ ਲਾ ਦੂੰ, ਤੇ ਉੱਚੇ ਤਾਂ ਕੀ ਲੱਗਣੇ ਸੀ, ਘਾਹ ਨਹੀਂ ਖੋਤਿਆ ਗਿਆ।
ਹੂੰ ਮਤਲਬ ਕੂੜੇ ਦੇ ਵਿੱਚ, ਝਾੜੀਆਂ ਦੇ ਵਿੱਚ ਬੋਰਡ ਲੁਕੇ ਪਏ ਨੇ, ਬਿਲਕੁਲ ਬੇਅਦਬੀ ਹੈ।
ਹਾਂ, ਉਹ ਉਹ ਅਸੀਂ ਇਹੀ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਸਿਰਫ ਸ਼ਹੀਦੀ ਦਿਹਾੜੇ ਤੇ ਜਾਂ ਜਨਮ ਦਿਹਾੜੇ ਤੇ ਆ ਕੇ ਸਰਾਭਾ ਜੀ ਦੇ ਨਾਂ ਤੇ ਸਿਰਫ ਰੋਟੀਆਂ ਸੇਕਦੇ ਹੋ, ਉਹਨੂੰ ਸਰਾਭਾ ਜੀ ਨੂੰ ਮੰਨਦੇ ਨਹੀਂ ਹੈਗੇ। ਬਸ ਉਸ ਦਿਨ ਆ ਕੇ ਤੁਸੀਂ ਆਪਦੀ ਵੋਟ ਬੈਂਕ ਆ ਜਿਹੜੀ, ਉਹਦੇ ਖਾਤਰ ਤੁਸੀਂ ਕੰਮ ਕਰਦੇ ਹੋ, ਜਦ ਕਿ ਨਹੀਂ ਕਰਨਾ ਚਾਹੀਦਾ।
ਹੂੰ
ਦੇਖੋ, ਅਸੀਂ ਕਿਸੇ ਸਰਕਾਰ ਦੇ ਨਾਲ ਲਿੰਕ ਨਹੀਂ ਰੱਖਿਆ, ਨਾ ਅਕਾਲੀਆਂ ਨਾਲ, ਨਾ ਕਾਂਗਰਸ ਨਾਲ, ਨਾ ਆਪ ਪਾਰਟੀ ਨਾਲ, ਪਰ ਅਸੀਂ ਮੰਗ ਤਾਂ ਸਾਰਿਆਂ ਨੂੰ ਕਰ ਸਕਦੇ ਹਾਂ ਨਾ।
ਹੂੰ
ਜਿਹੜਾ ਮੰਗ ਦੇ ਉੱਤੇ ਸਾਡੇ ਖਰਾ ਉਤਰੂਗਾ, ਅਸੀਂ ਉਹਦਾ ਧੰਨਵਾਦ ਵੀ ਕਰਦੇ ਹਾਂ। ਜਿਵੇਂ ਇਸ ਮਾਰਗ ਦੇ ਉੱਤੇ ਆ ਪੱਚੀ ਕਰੋੜ ਦੀ ਲਾਗਤ ਨਾਲ ਆਪ ਪਾਰਟੀ ਵਾਲਿਆਂ ਨੇ ਉਪਰਾਲਾ ਕੀਤਾ, ਸੜਕ ਵਧੀਆ ਬਣਾਈ ਆ, ਅਸੀਂ ਧੰਨਵਾਦ ਕਰਦੇ ਹਾਂ।
ਹੂੰ
ਜਿਵੇਂ ਮੁੱਲਾਪੁਰ ਬੱਸ ਸਟੈਂਡ ਦਾ ਨਾਮ ਕੈਪਟਨ ਸੰਦੀ ਸੰਧੂ ਦੇ ਉਪਰਾਲੇ ਨਾਲ ਹੋਇਆ, ਇਸ ਰੋਡ ਦਾ ਨਾਮ ਉਹਨਾਂ ਦੇ ਉਪਰਾਲੇ ਨਾਲ ਹੋਇਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਸਹੀ ਜੀ ਜੀ ਹੂੰ
ਜੇ ਮਨਪ੍ਰੀਤ ਵਾਲੀ ਵਿਧਾਨ ਸਭਾ ਦੇ ਵਿੱਚ ਆਵਾਜ਼ ਚੱਕਦੇ ਨੇ ਰੋਡ ਬਾਰੇ, ਤਾਂ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਪਰ ਜਿੰਨਾ ਰੋਲ ਅਦਾ ਕਰਨਾ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਤੇ ਸਾਡੇ ਇਲਾਕੇ ਦੇ ਐਮ ਐਲ ਏ ਮਨਪ੍ਰੀਤ ਆਲੀ ਨੂੰ ਆ, ਅਸੀਂ ਉਹਨਾਂ ਤੋਂ ਹੋਰ ਆਸ ਰੱਖਦੇ ਹਾਂ ਕਿ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਨਾਮ ਤੇ ਉੱਪਰ ਜਿਹੜਾ ਮਾਰਗ ਆ ਉਹਨੂੰ ਸਤਿਕਾਰ ਦਿੱਤਾ ਜਾਵੇ ਤੇ ਉਹਦੀ ਬੇਅਦਬੀ ਨਾ ਹੋਵੇ।
ਹੂੰ
ਤੇ ਅਸੀਂ ਤਾਂ ਤੁਹਾਡੀ ਜਿਹੜੀ ਵੀਡੀਓ ਰਾਹੀਂ ਅੱਜ ਹੀ ਅਪੀਲ ਕਰਦੇ ਹਾਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਨਿਰਪੱਖ ਜਿਹੜਾ ਚੈਨਲ ਆ, ਇਹਨੂੰ ਇਹਦੀ ਵੀਡੀਓ ਨੂੰ ਇੰਨੀ ਦੂਰ ਤੱਕ ਕਰ ਦਿਓ ਕਿ ਭਗਵੰਤ ਮਾਨ ਜੀ ਤੱਕ ਪਹੁੰਚ ਜਾਵੇ, ਠੀਕ ਹੈ ਜੀ, ਤੇ ਤਾਂ ਜੋ ਜਿਹੜਾ ਸਾਡਾ ਮਾਰਗ ਦੀ ਸੰਭਾਲ ਹੋ ਸਕੇ।
ਜੀ ਬਿਲਕੁਲ।
ਅਸੀਂ ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਦੀ ਸੰਭਾਲ ਕਰਨ ਦੇ ਨਾਲ ਨਾਲ ਅਸੀਂ ਚਾਹੁੰਦੇ ਹਾਂ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਲਾ ਕੇ ਤਖਤ ਸ੍ਰੀ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਤੱਕ ਜਿਹੜਾ ਪੰਜ ਸੌ ਕਿਲੋਮੀਟਰ ਗੁਰੂ ਗੋਬਿੰਦ ਸਿੰਘ ਮਾਰਗ ਆ ਨਾ, ਉਹਦੇ ਵੱਲ ਵੀ ਧਿਆਨ ਦਿੱਤਾ ਜਾਵੇ।
ਜੀ
ਉਹਦਾ ਵੀ ਮਾਰਗ ਦਾ ਇਹੀ ਹਾਲ ਆ, ਉਸ ਨੂੰ ਵੀ ਮਾਰਗ ਨੂੰ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਦੇ ਬੋਰਡ ਨੇ ਇਸੇ ਤਰ੍ਹਾਂ ਕੂੜੇ ਦੇ ਢੇਰ ਵਿੱਚ ਲੱਗੇ ਹੋਏ ਨੇ। ਰਾਏਕੋਟ ਠੇਕੇ ਦੇ ਸਾਹਮਣੇ ਬਰਨਾਲਾ ਚੌਂਕ ਆ ਜਿਹੜਾ, ਠੀਕ ਆ ਜੀ।
ਅੱਛਾ।
ਉਦੋਂ ਗਾਹਾਂ ਗੁਰੂ ਘਰਾਂ ਦੇ ਮੂਹਰੇ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰੂ ਘਰ ਬਣਿਆ ਹੋਇਆ, ਉਹਦੇ ਗੇਟ ਦੇ ਸਾਹਮਣੇ ਜਿੰਨੇ ਗੁਰੂ ਘਰ ਨੇ ਉਹਨਾਂ ਤੋਂ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਮਿਟਿਆ ਹੋਇਆ। ਇੱਕ ਉਪਰਾਲਾ ਕੀਤਾ ਮੋਹੀ ਪਿੰਡ ਦੇ ਨੌਜਵਾਨਾਂ ਨੇ।
ਹੂੰ
ਜਦੋਂ ਅਸੀਂ ਪਿਛਲੀ ਵਾਰੀ ਖਬਰ ਲਾਈ ਸੀਗੀ ਅਖਬਾਰ ਦੇ ਵਿੱਚ, ਤਾਂ ਉੱਥੋਂ ਦੇ ਨੌਜਵਾਨਾਂ ਨੇ ਉਪਰਾਲਾ ਕੀਤਾ, ਆਪਣੇ ਪਿੰਡ ਤੋਂ ਪੰਜ ਕਿਲੋਮੀਟਰ ਇੱਧਰ ਨੂੰ, ਪੰਜ ਕਿਲੋਮੀਟਰ ਇੱਧਰ ਨੂੰ, ਉਹ ਬੋਰਡ ਸਾਰਿਆਂ ਦੇ ਉੱਤੇ ਰੰਗ ਮਾਰ ਕੇ ਵਧੀਆ ਤਰੀਕੇ ਨਾਲ ਲਿਖਿਆ, ਤੇ ਉਹ ਹੁਣ ਵੀ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਰਗ ਦੇ ਉੱਪਰ ਪੈਦਲ ਮਾਰਚ ਵੀ ਜਾਂਦੇ ਨੇ। ਤਾਂ ਇਦਾਂ ਦੇ ਨੌਜਵਾਨ ਹੋਰ ਕਿਉਂ ਉਪਰਾਲੇ ਨਹੀਂ ਕਰਦੇ ਹੈਗੇ? ਜਿਹੜੇ ਪਿੰਡ ਵਿੱਚ ਦੀ ਗੁਰੂ ਗੋਬਿੰਦ ਸਿੰਘ ਮਾਰਗ ਜਾਂਦਾ ਤਾਂ ਉਹਨਾਂ ਨੂੰ ਉਪਰਾਲੇ ਕਰਕੇ ਉਹ ਵੀ ਕਰ ਦੇਣਾ ਚਾਹੀਦਾ। ਤੇ ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਆ ਜਿਹੜਾ, ਇਹਦੇ ਉੱਤੇ ਲੱਗੇ ਬੋਰਡ ਨੇ ਜਿਹੜੇ, ਇਹਨਾਂ ਦੀ ਸੰਭਾਲ ਹੋਣੀ ਚਾਹੀਦੀ ਆ, ਤੇ ਤਾਂ ਜੋ ਸ਼ਹੀਦਾਂ ਨੂੰ ਬਣਦਾ ਸਤਿਕਾਰ ਦਿੱਤਾ ਜਾਵੇ, ਜਿਨ੍ਹਾਂ ਨੇ ਸਾਡੇ ਲਈ ਹੱਸ ਹੱਸ ਫਾਂਸੀਆਂ ਤੇ ਚੜ੍ਹ ਗਏ।
ਤਾਂ ਅਸੀਂ ਉਹਨਾਂ ਦਾ ਕੀ ਮੁੱਲ ਪਾਇਆ ਕੁਰਬਾਨੀ ਦਾ? ਅਸੀਂ ਤਾਂ ਉਹਨਾਂ ਨੂੰ ਸਤਿਕਾਰ ਦੇ ਨਹੀਂ ਸਕੇ ਹੈਗੇ। ਇਹੀ ਤੁਹਾਡੇ ਮੈਂ ਧਿਆਨ ਵਿੱਚ ਇੱਕ ਹੋਰ ਲਿਆ ਦਿੰਨਾ, ਭਾਈ ਵਾਲਾ ਚੌਂਕ ਦੇ ਨਾਲ ਪਾਰਕ ਬਣੀ ਹੋਈ ਆ, ਤੁਸੀਂ ਉਸ ਪਾਰਕ ਦਾ ਜਾ ਕੇ ਹਾਲ ਦੇਖ ਲਿਓ, ਉੱਥੇ ਕਿੰਨੇ ਚੂਹੇ ਫਿਰਦੇ ਨੇ, ਉੱਥੇ ਜਿਹੜੇ ਕੁੱਤੇ ਬਾਹਰ ਜਾਨਵਰ ਫਿਰਦੇ ਨੇ, ਉਹਦੇ ਅੰਦਰ ਗੰਦ ਕਰੀ ਜਾਂਦੇ ਨੇ, ਤੇ ਉਹ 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 ਕੌਣ ਧਿਆਨ ਦਊਗਾ?
ਹੂੰ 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 ਓਏ ਹੋਏ ਹੋਏ।
ਅਸੀਂ ਡੀਸੀ ਸਾਹਿਬ ਨੂੰ ਪਿਛਲੀ ਵਾਰੀ ਦਰਖਾਸਤ ਦੇ ਕੇ ਆਏ ਸੀ ਵੀ ਇਹਦੇ ਆਲੇ ਦੁਆਲੇ ਨਾ ਬਈ ਜਿਹੜੀ ਬਾਰਡਰ ਆ ਵੀ ਉਹ ਸਟੀਲ ਦਾ ਲਾ ਦਿੱਤੇ ਜਾਣ ਐਂਗਲ। ਉਹਨਾਂ ਨੇ ਸਾਡੀ ਮੰਗ ਮੰਨੀ ਤੇ ਉਹ ਸਟੀਲ ਦੇ ਪੈਪ ਲਾਏ। ਤੇ ਹੁਣ ਅਸੀਂ ਗੁਰਪ੍ਰੀਤ ਗੋਗੀ ਜੀ ਨੂੰ ਅਪੀਲ ਕੀਤੀ ਸੀਗੀ ਵੀ ਰਾਤ ਦੇ ਸਮੇਂ ਇੱਥੇ ਬੱਤੀ ਦਾ ਅਰੇਂਜਮੈਂਟ ਹੈ ਨਹੀਂਗਾ, ਜਿਹੜੀ ਨਾਲ ਫਿਰੋਜ਼ ਗਾਂਧੀ ਮਾਰਕੀਟ ਆ ਉਹ ਦੀਵਾਲੀ ਵਾਂਗੂ ਦੀਪਮਾਲਾ ਹੋਈ ਹੁੰਦੀ ਆ, ਸਰਾਭਾ ਜੀ ਦਾ ਬੁੱਤ ਆ ਜਿਹੜਾ ਹਨੇਰੇ 'ਚ ਖੜਦਾ।
ਹਾਂ, ਬਿਲਕੁਲ
ਉਹਨਾਂ ਨੇ ਵੀ ਉਸ ਜਗ੍ਹਾ ਦੇ ਉੱਤੇ ਇੱਕ ਤਿਰੰਗਾ ਝੰਡਾ ਲਾਇਆ ਉੱਚਾ ਕਰਕੇ, ਤੇ ਉੱਥੇ ਨਾਲ ਉਹਨਾਂ ਨੇ ਰਾਤ ਨੂੰ ਲਾਈਟ ਦਾ ਪ੍ਰਬੰਧ ਕੀਤਾ।
ਜੀ ਜੀ ਲੱਗਿਆ
ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਜੀ ਜੀ ਜੀ
ਤੇ ਆਖਰ ਵਿੱਚ ਅਸੀਂ ਤੁਹਾਡੇ ਚੈਨਲ ਰਾਹੀਂ ਇਹ ਇਹੀ ਸਰਕਾਰ ਨੂੰ, ਮੁੱਖ ਮੰਤਰੀ punjab ਨੂੰ, ਇੱਥੋਂ ਦੇ ਜਿਹੜੇ ਇਹ ਰੋਡ ਦੇ ਮਹਿਕਮੇ ਨਾਲ ਸੰਬੰਧਿਤ ਨੇ ਉਹਨਾਂ ਅਫਸਰਾਂ ਨੂੰ ਵੀ ਕਹਿੰਦੇ ਆ ਕਿ ਅਸੀਂ ਤੁਹਾਨੂੰ ਬਹੁਤ ਵਾਰੀ ਮਿਲ ਕੇ ਵੀ ਅਪੀਲਾਂ ਦਲੀਲਾਂ ਕੀਤੀਆਂ ਨੇ, ਅਸੀਂ ਤੁਹਾਨੂੰ ਬਕਾਇਦਾ ਫੋਨ ਦੇ ਉੱਤੇ ਵਾਰ-ਵਾਰ ਅਪੀਲਾਂ ਕਰਦੇ ਹਾਂ ਕਿ ਇਸ ਰੋਡ ਦਾ ਤੁਸੀਂ ਇੱਦਾਂ ਦੁਰਦਸ਼ਾ ਕਿਉਂ ਕਰ ਰਹੇ ਹੋ, ਬੋਰਡਾਂ ਦੀ ਬੇਅਦਬੀ ਕਿਉਂ ਕਰਾ ਰਹੇ ਹੋ, ਕਿਉਂ ਨਹੀਂ ਸੰਭਾਲ ਰਹੇ।
ਹੂੰ ਜੀ ਜੀ
ਤੇ ਹੁਣ ਜੇ ਮੰਤਰੀ ਜੀ ਸਾਡੇ ਸੋਲਾਂ ਨਵੰਬਰ ਵਾਲੇ ਦਿਨ ਆ ਕੇ ਸਾਡੇ ਨਾਲ ਵਾਅਦਾ ਕਰਕੇ ਗਏ ਆ ਨਾ ਕਿ ਅਸੀਂ ਇਸ ਮਾਰਗ ਦੇ ਬੋਰਡ ਆ ਜਿਹੜੇ ਉੱਚੇ ਕਰਕੇ ਲਾਵਾਂਗੇ, ਤਾਂ ਉਹਦੇ ਵੱਲ ਧਿਆਨ ਦਿੱਤਾ ਜਾਵੇ, ਤਾਂ ਜਲਦ ਇਹਦੇ ਮਾਰਗ ਦੇ ਉੱਪਰ ਜਿਹੜੇ ਬੋਰਡ ਨੇ ਉਹ ਅਠੱਤੀ ਕਿਲੋਮੀਟਰ ਜਿਹੜੇ ਬੋਰਡ ਲੱਗੇ ਹੋਏ ਨੇ ਉਹ ਸਾਡੇ ਥੋੜ੍ਹੇ ਧਰਤੀ ਤੋਂ ਉੱਚੇ ਹੋਣ ਤੇ ਇਸ ਮਾਰਗ ਦੇ ਉੱਤੇ ਜਿਹੜੇ ਬੋਰਡ ਜਲਦ ਲਾਏ ਜਾਣ।
ਹੂੰ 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 ਜੀ ਬਿਲਕੁਲ। ਤਾਂ ਇੱਕ ਵਾਰੀ ਮੈਂ ਦਿਖਾ ਦਿੰਦਾ ਕਿ ਜਿਹੜਾ ਸਰਾਭਾ ਸਾਹਿਬ ਦਾ ਜਿਹੜਾ ਬੋਰਡ ਹੈ, ਕਰਤਾਰ ਸਿੰਘ ਸਰਾਭਾ ਜੀ ਦਾ, ਇਹਦੇ ਨਾਲ ਹੀ ਨਾ ਇੱਕ ਪ੍ਰੀਕੁਐਸ਼ਨ ਇਹਦੇ ਚ ਕੌਸ਼ਨਸ ਜ਼ਰੂਰ ਲਿਖੀਆਂ ਹੋਈਆਂ ਨੇ ਕਿ ਤੁਸੀਂ ਕੈਮਰੇ ਦੀ ਨਿਗਾਹ 'ਚ ਹੋ, ਇੱਥੇ ਕੂੜਾ ਸਿੱਟਣਾ ਮਨਾ ਆ। ਲੋਕਾਂ ਨੂੰ ਕੈਮਰੇ ਦਾ ਵੀ ਖੌਫ ਨਹੀਂ ਹੈ। ਨੋਟੀਫਿਕੇਸ਼ਨ ਤੁਸੀਂ ਦੇਖ ਸਕਦੇ ਹੋ ਲੱਗਿਆ ਹੋਇਆ। ਲੋਕਾਂ ਨੂੰ ਕੈਮਰੇ ਦਾ ਬਿਲਕੁਲ ਵੀ ਖੌਫ ਨਹੀਂ ਹੈ। ਕੂੜਾ ਨਾਲ ਹੀ ਸਿੱਟ ਰੱਖਿਆ, ਨਾਲ ਹੀ ਪਤਾ ਨਹੀਂ ਕੀ ਕੁਛ ਸਿੱਟ ਰੱਖਿਆ ਆ। ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਦੇ ਵਿੱਚ ਬਿਲਕੁਲ ਹਯਾ ਨਾਮ ਦੀ ਕੋਈ ਚੀਜ਼ ਹੀ ਨਹੀਂ ਹੈ ਕਿ ਸ਼ਹੀਦਾਂ ਦੇ ਨਾਲ ਵਤੀਰਾ ਕਿੱਦਾਂ ਦਾ ਕਰਨਾ ਹੈ। ਤਾਂ ਦੋਸਤੋ, ਜਦ ਤੱਕ ਤੁਸੀਂ ਜੁੜੇ ਰਹੋ Nirpakh Post Punjabi ਦੇ ਨਾਲ ਤੇ ਮੈਂ ਆਕਾਸ਼।